hnji ਮਿੱਤਰੋ, ਸਾਹਿਬ ਪਿਆ ਬਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿੱਤਰੋ, ਆਪਾਂ ਵੀ ਪੂਰੇ ਘੈਂਟ ਆ। ਤੇ ਹਾਂਜੀ ਮਿੱਤਰੋ, ਆਹ ਟਰੈਕਟਰ ਤੇ ਮੈਂ ਸਾਨੂੰ ਇੱਕ ਵਾਰੀ ਇਹਦੀ ਆਪਾਂ ਬਾਅਦ 'ਚ ਗੱਲ ਕਰਦੇ ਆ। ਤੇ ਅੱਜ ਬੜੇ ਦਿਨਾਂ ਬਾਅਦ ਜਾਂ ਮਹੀਨੇ ਬਾਅਦ ਵਲੌਗ ਬਣਾ। ਹਾਂਜੀ ਮਿੱਤਰੋ, ਆਹ ਆਪਣਾ ਨਿਊ holland ਖੜਾ ਆ, ਠੀਕ ਆ। ਤੇ ਆਪਾਂ ਇਹਦਾ ਕਵਰ ਮੰਗਾਇਆ ਸੀ, ਵੀਰੇ ਨੇ ਪਤਾ। ਤੇ ਆਪਾਂ ਮੋਟਰਸਾਈਕਲ ਇੱਕ ਵਾਰੀ ਫੇਰ ਭਨੀਜ ਗਿਆ ਮਿੱਤਰੋ। ਬਾਰਾਂ ਜੂਨ ਨੂੰ ਆਈ ਸੀ ਹਨੇਰੀ ਤੇ ਇਹ ਖੜਾ ਸੀ ਮੋਟਰ ਤੇ, ਤੇ ਇਹਦੇ ਉੱਤੇ ਆਣ ਕੇ ਧਰੀਕ ਦਾ ਟਾਹਣਾ ਵੱਜਣ ਵਾਲੇ ਬੜੀ ਦੂਰ ਤੱਕ ਗਿਆ। ਇੱਥੋਂ ਲੈ ਕੇ ਉਹ ਇੱਟਾਂ ਤੱਕ ਗਿਆ, ਦੂਰ ਇੰਨੀ ਦੂਰ ਘੁੰਮਦਾ ਗਿਆ ਕਿਉਂਕਿ ਵਾਹਨ 'ਚ ਖੜਾ ਸੀਗਾ। ਤੇ ਥੱਲੇ ਆਪਣੀ ਡੂੰਘੀ ਵਾਲੀ ਪੈਲੀ ਸੀ ਸਾਈਕਲ। ਤੇ ਮਿੱਤਰੋ, ਆਪਾਂ ਤੁਹਾਨੂੰ ਸ਼ੈੱਡ ਵੀ ਦਿਖਾ ਦਿੰਦੇ ਆ ਕਿਵੇਂ ਦਾ। ਆਹ ਵੇਖੋ ਸ਼ੈੱਡ, ਬਾਬੇ ਦੀ ਕਿਰਪਾ ਨਾਲ ਸ਼ੈੱਡ ਵੀ ਪਾਤਾ, ਠੀਕ ਆ। ਤੇ ਟਰੈਕਟਰ ਪਛਾਣੋ ਬਸ ਕਿਹੜਾ, ਤੇ ਹੁਣ ਮੈਂ ਤੁਹਾਨੂੰ ਬਾਅਦ 'ਚ ਦੱਸਦਾ। ਹਾਂਜੀ ਮਿੱਤਰੋ, ਆਪਾਂ ਆਏ ਸੀ ਡੰਗਰਾਂ 'ਚ, ਤੇ ਠੀਕ ਆ। ਤੇ ਆਹ ਆਪਣਾ ਨਵਾਂ ਫਾਰਮ ਬਣਾਇਆ ਆਪਾਂ ਡੰਗਰਾਂ ਲਈ, ਬਸ ਇਹਨਾਂ ਸ਼ੈੱਡ ਰਹਿ ਗਿਆ ਤੇ ਉਹਦੀ ਆਪਣੀ ਕੁੰਡੀ। ਤੇ ਮਿੱਤਰੋ, ਇਹ ਨਹੀਂ ਸੂਣ ਵਾਲੀ, ਹੁਣ ਛੱਡ ਕੇ ਆਵਾਂਗੇ। ਤੇ ਇੱਥੇ ਮੈਂ ਤਾਂ ਸ਼ੈੱਡ ਪਾਉਣਾ ਹਾਂ, ਠੀਕ ਆ। ਤੇ ਆਪਣਾ ਖਾਡਾ ਤੇ ਮੈਂ ਨਿਊ ਫਾਰਮ ਨਾਲ ਪਿੱਛੋਂ ਦਿਖਾ ਦਿੰਦਾ ਕਿਵੇਂ ਦਾ। ਵੇਖੋ, ਆਪਾਂ ਹੋਰ ਵੀ ਡੰਗਰ ਲੈ ਕੇ ਆਵਾਂ, ਪਰ ਹਜੇ ਨਹੀਂ ਕਿਉਂਕਿ ਗਰਮੀ ਬਹੁਤ ਤੇਜ਼ ਆ ਤੇ ਆਪਣੇ ਕੋਲ ਥਾਂ ਥੋੜੀ ਆ ਬਰਾਂਡੇ। ਜਿੰਨਾ ਚਿਰ ਛੱਡ ਨਹੀਂ ਉਹਨਾਂ ਚਿਰ ਆਪਾਂ ਕੋਈ ਨਿੱਕਾ ਵੱਡਾ ਡੰਗਰ ਨਹੀਂ ਲੈ ਜਾਣਾ। ਉਹਨਾਂ ਕੋਲ ਹੈਗੇ ਆ ਛੱਡ ਉਹਨਾਂ ਪਿੰਜਰਾਂ ਪਿੰਜਰਾਂ ਦਾ, ਫਿਰ ਮੈਂ ਕਿਹਾ ਉਹਨਾਂ ਨੇ ਬਣਾ। ਇੱਥੇ ਮਿੱਤਰੋ ਆਪਾਂ ਡੰਗਰ ਬੰਨੀ ਦੇ, ਪਰ ਇਹਦੇ ਤੇ ਨਾ ਥਾਂ ਥੋੜੀ ਆ। ਇੱਕ ਬੱਚੇ ਵੀ ਦਿਖਾਉਣਾ। ਮਿੱਤਰੋ, ਆਪਾਂ ਗਏ ਘਰੇ ਤੇ ਆਪਣੇ ਟਰੈਕਟਰ ਆ ਖੜਿਆ, ਹੁਣ ਮੈਂ ਫਲੈਸ਼ ਲਗਾ ਕੇ ਤੁਹਾਨੂੰ ਦਿਖਾ ਦੂੰਗਾ। ਮਿੱਤਰੋ, ਅੱਜ ਮੀਂਹ ਵਾਧੂ ਆ, ਵੇਖੋ ਬੱਦਲ ਚੈੱਕ ਕਰੋ ਬੱਕਰੀ, ਬਹੁਤ ਜ਼ਿਆਦਾ ਮੀਂਹ ਆਉਣਾ ਐਤਕੀ। ਮਿੱਤਰੋ, ਆਪਣੇ ਪੰਜਾਬ 'ਚ ਬੜਾ ਜ਼ਿਆਦਾ ਮੀਂਹ ਪੈਂਦਾ ਪਿਆ। ਤੇ ਮੈਂ ਕਿਹਾ ਦਿਖਾ ਦਈਏ ਬੱਦਲ ਤੁਹਾਨੂੰ। ਇਹ ਪਤਾ ਨਹੀਂ ਫਿਰੋਜ਼ਪੁਰੋਂ ਚੜ੍ਹਿਆ ਲੱਗਦਾ ਮੈਨੂੰ, ਕਿਉਂਕਿ ਇੱਧਰ ਵਾਲੀ ਸਾਈਡ ਆ। ਆਵੇ ਆਵੇ, ਚੈੱਕ ਕਰੋ ਬੱਕਰੀ ਬੱਦਲ। ਵਾਹ, ਭਲਾ ਇੱਕ ਮਿੰਟ ਲੱਗ ਹੀ ਜਾਏ ਪਰ ਤੁਹਾਨੂੰ। ਬਹੁਤ ਜ਼ਿਆਦਾ ਆ, ਪਰ ਆਪਾਂ ਪਾਣੀ ਪੂਣੀ ਭਰ ਲਿਆ ਸੀ, ਆਪਾਂ ਫੇਰ ਵੀ ਆਪਾਂ ਭਰ ਭਰ ਲੈਂਦੇ ਆ। ਮਾੜੀ ਮਾੜੀ ਪਾ ਜਾਂਦੀ। ਹਾਂਜੀ ਮਿੱਤਰੋ, ਆ ਖੜਾ ਆਪਣਾ ਟਰੈਕਟਰ, ਠੀਕ ਆ। ਮੈਂ ਤੁਹਾਨੂੰ ਦਿਖਾ ਦਿੰਦਾ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਆਹ ਟਰੈਕਟਰ, ਪਰ ਮੇਰੇ ਪੈਰ ਬੜੇ ਹੋਏ, ਚਲੋ ਆਪਾਂ ਸਵੇਰੇ ਤੁਹਾਨੂੰ ਦਿਖਾ ਦਾਂਗੇ। ਮਿੱਤਰੋ, ਆਪਾਂ ਇੱਕ ਤਾਂ ਆਪਾਂ ਛੱਲਾ ਟੰਗਿਆ ਦੇ ਟਰੈਕਟਰ ਤੇ, ਤੇ ਬਾਕੀ ਜੀ ਤੇ ਜਿਹੜਾ ਟਰੈਕਟਰ ਨੂੰ ਆਪਾਂ ਮੋਡੀਫਾਈ ਕਰਾਂਗੇ ਮਿੱਤਰੋ ਝੋਨੇ ਦੇ ਲਾਗੇ ਜੀ। ਤੇ ਇੱਕ ਤਾਂ ਟਾਇਰ ਟੂਰ ਪਵਾਵਾਂਗੇ, ਦੂਜੇ ਡਿੱਕ ਡੁੱਕ ਚੰਗੀ ਸਰਵਿਸ ਲਵਾਵਾਂਗੇ ਬੁਕਿੰਗ। ਮਿਲਦੇ ਹਾਂ ਆਪਾਂ ਇੱਧਰ, ਬੱਦਲ ਦਾ ਹਜੇ ਲਿਸ਼ਕਾ ਨਹੀਂ ਚਾਹੀਏ। ਤੇ ਹੁਣ ਮੈਂ ਜਾ ਕੇ ਤੇ ਤੁਹਾਨੂੰ ਮਿਲਦੇ ਹਾਂ ਸੁਬਾਹ ਸੁਬਾਹ।
hnji ਮਿੱਤਰੋ, ਅੱਜ ਆਈ ਨੈਕਸਟ ਡੇ ਤੇ ਕੀ ਹਾਲ ਚਾਲ, ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਮਿੱਤਰੋ, ਕੱਲ ਆਪਾਂ ਗਏ ਪੈਲੀ ਵਾਹੁਣ, ਮੈਨੂੰ ਇਹ ਤੇ ਰਾਤ ਰਾਤ ਤੁਹਾਨੂੰ ਪਤਾ ਬੱਦਲ ਬਹੁਤ ਜ਼ਿਆਦਾ ਖੜਕਣ ਡਿਆ ਹੈਗਾ। ਤੇ ਮਿੱਤਰੋ, ਇੱਕ ਤਾਂ ਇਹਦੇ ਨਾ ਪਹਿਲਾਂ ਮੈਂ ਟਰੈਕਟਰ ਦਾ ਖੋਲਦਾ ਵਾਂ, ਨਾਲੇ ਵੇਖਦੇ ਜੇ ਪਾਣੀ ਪਿਆ ਤਾਂ ਨਹੀਂ, ਜੇ ਪਾਣੀ ਪਿਆ ਹੋਇਆ ਮੈਂ ਸਾਫ਼ ਕਰੂੰਗਾ। ਤੇ ਹੁਣ ਪਹਿਲਾਂ ਮੈਂ ਖੋਲ ਕੇ ਤੁਹਾਨੂੰ ਫਿਰ ਮਿਲਦਾ। ਮਿੱਤਰੋ, ਆਪਾਂ ਕਵਰ ਦੇ ਵਿੱਚ ਆ ਗਏ। ਮਿੱਤਰੋ, ਕਵਰ ਆਪਣਾ ਬਹੁਤ ਵਧੀਆ, ਸਾਰਾ ਥੱਲਿਓਂ ਵੀ ਕਵਰ ਹੀ ਆ। ਤੇ ਮਿੱਤਰੋ, ਪਾਣੀ ਸਿਰਫ ਜਿੱਪ ਦੇ ਲਾਗੇ ਲਾਗੇ ਆਇਆ ਸੀ ਆਵੇ ਜਾਂ ਆ ਤੇ ਜਾਂ ਫਿਰ ਆ ਰਿਹਾ। ਤੇ ਆਪਣੇ ਕੋਲ ਕੱਪੜਾ ਹੈਗਾ, ਆਪਾਂ ਕੱਪੜੇ ਨੂੰ ਸਾਫ਼ ਕਰ ਲਾਂਗੇ। ਪਹਿਲਾਂ ਤਾਂ ਮੈਂ ਤੁਹਾਨੂੰ ਛੱਲਾ ਦਿਖਾਉਣਾ, ਚੈੱਕ ਕਰੋ ਇੱਕ ਵਾਰੀ, ਜਦੋਂ ਹਿੱਲੇਗਾ ਤਾਂ ਬੜਾ ਘੈਂਟ ਲੱਗਾ। ਮਿੱਤਰੋ, ਆਪਾਂ ਸੀਟ ਵੀ ਲਿਆ ਕੇ ਪਾ ਲਈ ਸੀ ਕਵਰ ਨਾਲ, ਸੀਟ ਕਵਰ ਤੇ ਵਧੀਆ ਬਣਿਆ ਹੋਇਆ, ਕੰਫਰਟੇਬਲ ਜਿਹਾ। ਤੇ ਨਾਲੇ ਨਾ ਇੰਡੀਆ ਥੱਲੇ ਲੱਗਾ ਲੱਗੀ ਹੋਈ ਜਿੱਪ, ਤੇ ਆਪਾਂ ਇਹ ਫੋਨ ਰੱਖ ਲਾ ਕਰਾਂ ਗੰਢ ਲਾ ਕੇ। ਤੇ ਆ ਵੇਖੋ ਆਪਣਾ ਡੈਕ ਪੂਰਾ ਸਿਰ ਰਾਤ ਆ। ਤੇ ਮੇਰੇ ਆਪਾਂ ਟੇਪ ਵੀ ਕਰਾ ਲਈ ਸੀ, ਉਦੋਂ ਮੈਂ ਵਲੌਗ ਨਹੀਂ ਬਣਾਇਆ ਸੀ ਟੇਪ ਦਾ ਵੀ। ਟੇਪ ਟੂਪ ਕਰਾ ਲਈ ਸਾਰੇ ਬੰਨੇ। ਤੇ ਮਿਲਦੇ ਆ ਆਪਾਂ ਪਾਣੀ ਕੱਢਣ ਤੋਂ ਬਾਅਦ। hnji ਮਿੱਤਰੋ, ਆਪਾਂ ਪਹੁੰਚੇ ਆ ਖੇਤ ਤੇ ਮੈਂ ਚਲੋ ਤੁਹਾਨੂੰ ਖੇਤ ਦਿਖਾ ਦਿੰਦੇ ਆ। ਪਹਿਲੀ ਗੱਲ ਤਾਂ ਆਪਣੀ ਮੋਟਰ ਦੇ ਨੇ ਮਿੱਤਰੋ ਸੱਪਾਂ ਦਾ ਜੋੜਾ, ਤੇ ਮੈਨੂੰ ਵੀ ਮਾੜਾ ਮਾੜਾ ਧਿਆਨ ਆ ਜੰਮੂ ਤੋੜਨੇ ਪਰ ਤੋੜੇ ਨਹੀਂ ਗਏ, ਤੇ ਇੱਕ ਹਨੇਰੀ ਆ ਗਈ, ਨਾਲੇ ਜੰਮੂ ਕੱਚੇ ਹੋ ਗਿਆ, ਟਾਹਣੇ ਕੱਚੇ ਹੋ ਗਿਆ ਮੇਰਾ ਮਤਲਬ। ਤੇ ਬਾਕੀ ਸੱਪਾਂ ਸੁੱਪਾਂ ਦਾ ਆਪਣੀ ਮੋਟਰ ਤੇ ਜ਼ਿਆਦਾ ਡਰ ਹੁੰਦਾ ਵਾ। ਤੇ ਸੱਪ ਇੱਕ ਇੱਕ ਦਿਨ ਮੈਂ ਮੋਟਰ ਤੇ ਆਇਆ, ਮੈਨੂੰ ਘੇਰ ਹੀ ਲਿਆ ਸੱਪ ਨੇ, ਮੈਂ ਮਸਾਂ ਬਚਿਆ। ਆ ਜੰਮੂ ਚੈੱਕ ਕਰੋ ਇੱਕ ਵਾਰੀ, ਇੱਕ ਆ ਰਿਹਾ। ਬਸ ਮਿੱਤਰੋ, ਆਪਣੀ ਮੋਟਰ ਤੇ ਕੋਈ ਵੀ ਆਣਾ ਮੇਰਾ ਮਿੱਤਰ ਆਵੇ, ਸੰਭਾਲਣਾ ਰਹੇਗਾ ਜੰਮੂ ਜੰਮੂ ਤੋੜਨਾ, ਹੋਰ ਕੁਛ ਨਹੀਂ ਕਹਿਣਾ ਆਪਾਂ। ਬਸ ਹੁਣ ਆਪਾਂ ਟਰੈਕਟਰ ਚਲਾਉਂਦੇ, ਬਾਪੂ ਜੀ ਉਤਾਰਦੇ ਟਰੈਕਟਰ ਤੋਂ, ਤੇ ਬਾਪੂ ਟਰੈਕਟਰ ਤੋਂ ਡਾਕਟਰ ਨਾ ਸਮਝ ਲਿਆ ਟਰੈਕਟਰ ਕਹਿੰਦਾ ਪਿਆ ਮੈਂ। ਓਕੇ ਮਿੱਤਰੋ, ਮਿਲਦੇ ਆ ਫਿਰ ਚਲਾਉਣ ਤੋਂ ਬਾਅਦ। ਮਿੱਤਰੋ, ਆਪਾਂ ਚੱਲੇ ਕੱਦੂ ਕਰਨ, ਮੈਂ ਡੈਡੀ ਨੂੰ ਆਵਾਜ਼ ਦਿੱਤੀ, ਮੈਂ ਕਿਹਾ ਡੈਡੀ ਮੈਂ ਆਉਣਾ, ਤੁਸੀਂ ਉੱਤਰ ਜਾਓ, ਸਾਹ ਸੂ ਲੈ ਲਓ, ਕਿਉਂਕਿ ਡੈਡੀ ਵਾਹਵਾ ਚਿਰ ਦੇ ਲੱਗੇ ਹੋਏ, ਕਿਉਂਕਿ ਆਪਣਾ ਟਰੈਕਟਰ ਤੇ ਨਾ ਕਿਹੜਾ ਆਪਣਾ ਮਹਿੰਦਰਾ ਟਰੈਕਟਰ ਨਾਲ ਟਾਇਰ ਪੈਣ ਵਾਲੇ ਆ, ਵੈਸੇ ਹੈਗੇ ਨੇ ਟਾਇਰ ਤੇ ਸਲਿੱਪ ਮਾਰਦਾ ਕੋਈ ਮਕਈ ਵਾਲੀ ਪੈਲੀ ਤੁਹਾਨੂੰ ਪਤਾ ਸਲਿੱਪ ਜ਼ਿਆਦੀ ਮਾਰਦੀ ਹੁੰਦੀ ਆ। ਤੇ ਸੱਪ ਦਾ ਤਾਂ ਇੰਨਾ ਜ਼ਿਆਦਾ ਡਰ ਨਹੀਂ ਮੈਨੂੰ, ਪਰ ਜਿਸ ਹਿਸਾਬ ਨਾਲ ਉਹਨਾਂ ਨੇ ਮੈਨੂੰ ਡਰਾਇਆ ਸੀ ਨਾ, ਉਹ ਜ਼ਿਆਦਾ ਡਰ ਸੀਗਾ। ਮਿੱਤਰੋ, ਕੀ ਹਾਲ ਚਾਲ, ਉਮੀਦ ਕਰਦੇ ਸਾਰਿਆਂ ਠੀਕ ਠਾਕ ਹੋਵੋਗੇ। ਮਿੱਤਰੋ, ਆਪਾਂ ਰਾਤ ਆਪਾਂ ਆ ਗਏ ਸੀਗੇ ਆਪਾਂ ਰਾਤ ਕਰਦੇ ਸੀ ਕੱਦੂ, ਕੱਦੂ ਕਰਨ ਤੋਂ ਬਾਅਦ ਮਿੱਤਰੋ ਕਾਫੀ ਜ਼ਿਆਦਾ ਹਨੇਰਾ, ਗਿਆਰਾਂ ਬਾਰਾਂ ਵੱਜ ਗਏ ਸੀ। ਤੇ ਮਿੱਤਰੋ ਟਰੈਕਟਰ ਆਪਣਾ ਗਿਆ ਹੋਇਆ ਹੈ ਮੰਗਾਲ ਕਰਨ, ਠੀਕ ਆ। ਟਰੈਕਟਰ ਆਪਣਾ ਨਹੀਂ ਹੈਗਾ ਤੇ ਤੂੜੀ ਆਪਾਂ ਇੱਥੇ ਲਾ ਲਈ ਆ ਤੇ ਡੰਗਰ ਤੁਹਾਨੂੰ ਦਿਖਾਉਣ ਆਇਆ ਸੀ। ਸੈੱਟ ਆ ਪੂਰਾ ਸੈਟਿੰਗ, ਬਸ ਮੈਂ ਗੋਹਾ ਗੋਹਾ ਚੱਕਣ ਵਾਲਾ, ਉਹ ਟਾਈਮ ਹੋ ਗਿਆ, ਗੋਹਾ ਚੱਕਣ ਨਾਲੇ ਡੰਗਰ ਡੁੰਗਰ ਨਵਾਉਂਦੇ ਆ। ਮਿੱਤਰੋ ਇਹ ਪਾਰਟ ਬੜਾ ਹੀ ਹੈ ਲੰਬਾ ਹੋ ਜਾਣਾ, ਪਰ ਨੈਕਸਟ ਪਾਰਟ ਬਣਾਵਾਂਗੇ। ਤੁਹਾਨੂੰ ਇੱਕ ਵਾਰੀ ਮੈਂ ਟਰੈਕਟਰ ਵੀ ਆਪਣਾ ਦਿਖਾਈ ਦੇਣਾ, ਹੈ ਨਹੀਂ ਘਰੇ, ਕਰੋ ਚੈੱਕ, ਹੈ ਹੀ ਨਹੀਂਗਾ। ਮਿਲਦੇ ਮੈਂ ਤੇ ਨੈਕਸਟ ਵੀਡੀਓ 'ਚ, ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਆ ਜੇ। ਚਲੋ ਕੋਈ ਨਾ, ਆਪਾਂ ਫੇਰ ਮਿਲਦੇ ਹਾਂ।